ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਡਾਕਟਰ ਮੁਲਕ ਸਿੰਘ। ਅੱਜ ਅਸੀਂ ਗੱਲ ਕਰਾਂਗੇ ਵਿਟਾਮਿਨ ਡੀ ਬਾਰੇ ਕਿ ਧੁੱਪ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਵਿੱਚ ਸਾਨੂੰ ਵਿਟਾਮਿਨ ਡੀ ਮਿਲ ਸਕਦਾ ਹੈ। ਜਿੱਦਾਂ ਕਿ ਸਾਨੂੰ ਪਤਾ ਹੈ ਕਿ ਵਿਟਾਮਿਨ ਡੀ ਸਾਡੇ ਸਰੀਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਵਿਟਾਮਿਨ ਹੈ, ਜਿਸ ਨਾਲ ਕਿ ਸਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਅਤੇ ਹੋਰ ਵੀ ਬਹੁਤ ਸਾਰੇ ਸਾਡੇ ਜੋ ਜ਼ਰੂਰੀ ਹਾਰਮੋਨ ਹੁੰਦੇ ਹਨ, ਉਹਨਾਂ ਨੂੰ ਬਣਾਉਣ ਦੇ ਵਿੱਚ ਵਿਟਾਮਿਨ ਡੀ ਹੀ ਕੰਮ ਕਰਦਾ ਹੈ। ਅਗਰ ਸਾਡੇ ਸਰੀਰ ਵਿੱਚ ਵਿਟਾਮਿਨ ਡੀ ਘੱਟ ਜਾਂਦਾ ਹੈ ਤਾਂ ਇਸ ਨਾਲ ਸਾਡੇ ਸਰੀਰ ਵਿੱਚ ਵੀਕਨੈਸ ਰਹਿੰਦੀ ਹੈ, ਸਾਡੇ ਬਹੁਤ ਸਾਰੇ ਹਾਰਮੋਨ ਜੋ ਚੰਗੀ ਤਰ੍ਹਾਂ ਨਹੀਂ ਬਣ ਪਾਉਂਦੇ ਅਤੇ ਨਾਲ ਦੀ ਨਾਲ ਜੋ ਸਾਡੀਆਂ ਹੱਡੀਆਂ ਹੁੰਦੀਆਂ ਹਨ, ਇਹ ਕਮਜ਼ੋਰ ਹੋ ਜਾਂਦੀਆਂ ਹਨ। ਅਗਰ ਬਾਈ ਚਾਂਸ ਸਾਡੀ ਹੱਡੀ ਵਿੱਚ ਕੋਈ ਫ੍ਰੈਕਚਰ ਆ ਜਾਵੇ ਤੇ ਉਸ ਨੂੰ ਜੁੜਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਹੈ, ਅਗਰ ਵਿਟਾਮਿਨ ਡੀ ਦੀ ਕਮੀ ਸਾਡੇ ਸਰੀਰ ਵਿੱਚ ਹੋਵੇ। ਚਲੋ ਹੁਣ ਅਸੀਂ ਗੱਲ ਕਰਦੇ ਹਾਂ ਕਿ ਧੁੱਪ ਤੋਂ ਇਲਾਵਾ ਹੋਰ ਕਿਹੜੀਆਂ ਚੀਜ਼ਾਂ ਨਾਲ ਅਸੀਂ ਆਪਣਾ ਵਿਟਾਮਿਨ ਡੀ ਪੂਰਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਖੁੰਬਾਂ, ਜਿਹਨੂੰ ਅਸੀਂ ਮਸ਼ਰੂਮ ਵੀ ਕਹਿੰਦੇ ਹਾਂ। ਇਹਨਾਂ ਵਿੱਚ ਵਿਟਾਮਿਨ ਡੀ ਦੀ ਭਰਪੂਰ ਮਾਤਰਾ ਹੁੰਦੀ ਹੈ ਤੇ ਇਹ ਵੀ ਸਾਡੇ ਵਿਟਾਮਿਨ ਡੀ ਨੂੰ ਪੂਰਾ ਕਰਨ ਵਿੱਚ ਬਹੁਤ ਮਦਦਗਾਰ ਸਾਬਤ ਹੁੰਦੀਆਂ ਹਨ। ਦੂਜੀ ਅਸੀਂ ਗੱਲ ਕਰਦੇ ਹਾਂ ਮੱਛੀ। ਹਾਂਜੀ, ਜਿੱਦਾਂ ਕਿ ਸਾਨੂੰ ਪਤਾ ਹੈ ਕਿ ਫਿਸ਼ ਇੱਕ ਨੈਚੁਰਲ ਸੋਰਸ ਹੈ ਵਿਟਾਮਿਨ ਡੀ ਦਾ। ਵਿੱਚ ਵਿਟਾਮਿਨ ਡੀ ਦੇ ਨਾਲ ਨਾਲ ਓਮੇਗਾ 3 ਫੈਟੀ ਐਸਿਡ ਵੀ ਹੁੰਦੇ ਹਨ, ਜੋ ਸਾਡੀ ਚਮੜੀ ਲਈ, ਸਾਡੇ ਵਾਲਾਂ ਲਈ, ਸਾਡੇ ਨਹੁੰਆਂ ਲਈ ਅਤੇ ਸਾਡੀਆਂ ਅੱਖਾਂ ਲਈ ਬਹੁਤ ਜ਼ਿਆਦਾ ਮਹੱਤਵਪੂਰਨ ਹੁੰਦੇ ਹਨ। ਇਸ ਲਈ ਨੌਨ ਵੈਜ ਜੋ ਖਾਣ ਦੇ ਸ਼ੌਕੀਨ ਹਨ, ਮੱਛੀ ਵੀ ਉਹਨਾਂ ਲਈ ਇੱਕ ਬਹੁਤ ਵਧੀਆ ਸਾਧਨ ਹੈ ਵਿਟਾਮਿਨ ਡੀ ਪੂਰਾ ਕਰਨ ਦਾ। ਜੋ ਤੀਸਰਾ ਇਹਦੇ ਵਿੱਚ ਪੁਆਇੰਟ ਹੈ, ਉਹ ਹੈ ਸੰਤਰਾ। ਜੀ ਹਾਂ, ਜੋ ਔਰੇਂਜ ਹੈ, ਸੰਤਰਾ ਹੈ, ਉਹ ਵੀ ਸਾਡੇ ਸਰੀਰ ਦੇ ਵਿੱਚ ਵਿਟਾਮਿਨ ਡੀ ਦੀ ਕਮੀ ਨੂੰ ਬੜੀ ਜਲਦੀ ਪੂਰਾ ਕਰਦਾ ਹੈ। ਜਿੱਦਾਂ ਕਿ ਸਾਨੂੰ ਪਤਾ ਕਿ ਸਿਆਲਾਂ ਦੇ ਵਿੱਚ ਸੰਤਰਾ ਬਹੁਤ ਜ਼ਿਆਦਾ ਹੁੰਦਾ ਹੈ ਤੇ ਸਾਨੂੰ ਸਾਰਿਆਂ ਨੂੰ ਡੇਲੀ ਦਾ 1 ਤੋਂ 2 ਸੰਤਰੇ ਜ਼ਰੂਰ ਖਾਣੇ ਚਾਹੀਦੇ ਹਨ, ਜਿਸ ਨਾਲ ਕਿ ਸਾਡੇ ਵਿਟਾਮਿਨ ਡੀ ਦੀ ਕਮੀ ਪੂਰੀ ਹੋ ਸਕੇ। ਵਿਟਾਮਿਨ ਡੀ ਦੇ ਨਾਲ ਨਾਲ ਸੰਤਰੇ 'ਚ ਵਿਟਾਮਿਨ ਸੀ ਵੀ ਬਹੁਤ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਭਾਰ ਘੱਟ ਕਰਨ ਵਿੱਚ ਵੀ ਕੰਮ ਕਰਦਾ ਹੈ, ਸਾਡੀ ਚਮੜੀ ਤੇ ਗਲੋ ਲੈ ਕੇ ਆਉਂਦਾ ਹੈ ਅਤੇ ਸਾਡੀ ਪਾਚਨ ਕਿਰਿਆ ਨੂੰ ਸਹੀ ਰੱਖਦਾ ਹੈ ਅਤੇ ਫਾਈਬਰ ਦੀ ਮਾਤਰਾ ਹੋਣ ਦੇ ਨਾਲ ਸਾਨੂੰ ਪੇਟ ਦੀਆਂ ਬਿਮਾਰੀਆਂ ਤੋਂ ਬਚਾਉਂਦਾ ਹੈ। ਚੌਥਾ ਪੁਆਇੰਟ ਇਸ ਵਿੱਚ ਡੇਅਰੀ ਪ੍ਰੋਡਕਟ। ਜਿੱਦਾਂ ਕਿ ਸਾਨੂੰ ਪਤਾ ਹੈ ਕਿ ਡੇਅਰੀ ਪ੍ਰੋਡਕਟ ਜਿਹਨਾਂ ਵਿੱਚ ਸਾਨੂੰ ਪਤਾ ਹੈ ਕਿ ਦੁੱਧ, ਦਹੀਂ, ਮੱਖਣ, ਲੱਸੀ, ਘਿਓ ਵਗੈਰਾ ਆ ਜਾਂਦੇ ਹਨ। ਇਹ ਜੋ ਚੀਜ਼ਾਂ ਹੁੰਦੀਆਂ ਨੇ, ਇਹਨਾਂ ਵਿੱਚ ਵਿਟਾਮਿਨ ਡੀ ਬਹੁਤ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਪਰ ਅਗਰ ਤੁਸੀਂ ਹਾਰਟ ਦੇ ਪੇਸ਼ੈਂਟ ਹੋ ਜਾਂ ਤੁਸੀਂ ਬਲੱਡ ਪ੍ਰੈਸ਼ਰ ਦੇ ਪੇਸ਼ੈਂਟ ਹੋ ਤਾਂ ਪਲੀਜ਼ ਤੁਸੀਂ ਇਹ ਜੋ ਡੇਅਰੀ ਪ੍ਰੋਡਕਟ ਹਨ, ਆਪਣੇ ਡਾਕਟਰ ਦੀ ਸਲਾਹ ਨਾਲ ਵਰਤੋ। ਬਿਨਾਂ ਡਾਕਟਰ ਦੀ ਸਲਾਹ ਤੋਂ ਕੋਈ ਵੀ ਨੁਸਖਾ ਜਾਂ ਕੋਈ ਵੀ ਦਵਾਈ ਨਾ ਵਰਤੋ। ਪੰਜਵਾਂ ਪੁਆਇੰਟ ਹੈ ਸੂਰਜ ਦੀ ਰੋਸ਼ਨੀ। ਜਿੱਦਾਂ ਸਾਨੂੰ ਪਤਾ ਹੈ ਕਿ ਸੂਰਜ ਰੋਸ਼ਨੀ ਵਿੱਚ ਬਹਿਣਾ ਸਾਡੇ ਲਈ ਬਹੁਤ ਲਾਹੇਵੰਦ ਹੈ, ਉਹ ਇੱਕ ਨੈਚੁਰਲ ਸੋਰਸ ਹੈ ਵਿਟਾਮਿਨ ਡੀ ਦਾ। ਜਿਨ੍ਹਾਂ ਕੋਲ ਧੁੱਪ ਵਿੱਚ ਬਹਿਣ ਦਾ ਟਾਈਮ ਨਹੀਂ ਹੈ ਤਾਂ ਉਹਨਾਂ ਨੂੰ ਮੈਂ ਰਿਕੁਐਸਟ ਕਰਦਾ ਕਿ ਪਲੀਜ਼ ਤੁਸੀਂ ਕਮ ਸੇ ਕਮ ਅੱਧਾ ਘੰਟਾ ਜ਼ਰੂਰ ਕੱਢਿਆ ਕਰੋ ਸੂਰਜ ਦੀ ਰੋਸ਼ਨੀ ਲੈਣ ਦਾ, ਕਿਉਂਕਿ ਇਹ ਸਾਡੇ ਸਰੀਰ ਨੂੰ ਵਿਟਾਮਿਨ ਡੀ ਦੇ ਨਾਲ ਨਾਲ ਚਮੜੀ ਦੇ ਕਾਫੀ ਰੋਗਾਂ ਤੋਂ ਬਚਾਉਂਦੀ ਹੈ। ਉਮੀਦ ਕਰਦਾ ਕਿ ਤੁਹਾਨੂੰ ਇਹ ਛੋਟੀ ਜਿਹੀ ਵੀਡੀਓ ਪਸੰਦ ਆਈ ਹੋਵੇਗੀ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਕਰਿਓ ਤੇ ਪਲੀਜ਼ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ।